Punjab TV ਦੇ ਨਾਲ। ਦੋਸਤੋ, ਵੀਡੀਓ ਲਾਈਵ ਲੈ ਕੇ ਹਾਜ਼ਰ ਹੋਇਆ, ਮੌਸਮ ਦੀ ਅਪਡੇਟ ਦੇ ਨਾਲ ਲਾਈਵ ਹਾਜ਼ਰ ਹੋਇਆ ਕਿ ਜਿਵੇਂ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ, ਰਾਤ ਦੇ ਸਮੇਂ ਵੀ ਇਹ ਜਾਣਕਾਰੀ ਦਿੱਤੀ ਸੀ ਕਿ ਮੌਸਮ ਹੈ ਜਿਹੜਾ ਉਹ ਬਦਲਣ ਜਾ ਰਿਹਾ, ਮੌਸਮ ਦੇ ਵਿੱਚ ਤਬਦੀਲੀ ਆਉਣ ਜਾ ਰਹੀ ਹੈ, ਕਿਉਂਕਿ ਠੰਡਕ ਆ ਜਿਹੜੀ ਉਹ ਵਧਣੀ ਸ਼ੁਰੂ। ਅੱਜ ਵਾਲਾ ਸਿਸਟਮ ਆ, ਇਸ ਸਿਸਟਮ ਤੋਂ ਬਾਅਦ ਜਿਹੜੀ ਠੰਡ ਆ ਉਹ ਹੋਰ ਵਧਣੀ ਸ਼ੁਰੂ ਹੋ ਜੂਗੀ, ਕਿਉਂਕਿ ਅੱਜ ਜਿਹੜਾ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਐਕਟਿਵ ਹੋ ਚੁੱਕਿਆ ਤੇ ਉਹਦੇ ਨਾਲ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਨੇ ਉਹ ਪੈਦਾ ਹੋਣੇ ਸ਼ੁਰੂ ਹੋ ਜਾਣਗੇ ਤੇ ਠੰਡੀਆਂ ਹਵਾਵਾਂ ਵੀ ਚੱਲ ਪੈਣਗੀਆਂ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ 20 ਤੋਂ 25 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀਆਂ ਪੂਰਬੀ ਹਵਾਵਾਂ ਜਿਹੜੀਆਂ ਉਹ ਚੱਲਣਗੀਆਂ। ਪਰ ਮੀਂਹ ਦੇ ਚਾਂਸ ਨੇ ਜਿਹੜੇ ਉਹ ਫਿਰੋਜ਼ਪੁਰ ਤੋਂ ਉੱਪਰਲੇ ਹਿੱਸਿਆਂ ਦੇ ਵਿੱਚ ਫਿਰੋਜ਼ਪੁਰ, ਕਪੂਰਥਲਾ, ਮੋਗਾ, ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ ਜਾਂ ਥੋੜ੍ਹੇ ਬਹੁਤ ਲੁਧਿਆਣੇ ਦੇ ਖੇਤਰ ਜਾਂ ਇੱਧਰੋਂ ਦੂਸਰੀ ਸਾਈਡ ਪਟਿਆਲਾ, ਮਲੇਰਕੋਟਲਾ ਤੇ ਰਾਏਕੋਟ, ਆਪਾਂ ਸ੍ਰੀ ਮੁਕਤਸਰ ਸਾਹਿਬ ਦੇ ਖੇਤਰ ਕਹਿ ਸਕਦੇ ਹਾਂ। ਇਹਨਾਂ ਦੇ ਵਿੱਚ ਕਿਤੇ ਕਿਤੇ ਕਿਣਮਣ ਕਣੀ ਜਾਂ ਛਿੱਟੇ ਛਰਾਟੇ ਵਾਲਾ ਜਿਹੜਾ ਸਿਸਟਮ ਆ ਉਹ ਦੁਪਹਿਰ ਤੋਂ ਬਾਅਦ ਪੈਦਾ ਹੋ ਸਕਦਾ ਜੀ। ਤੇ ਇਸ ਤੋਂ ਬਾਅਦ ਮੀਂਹ ਵਾਲਾ ਸਿਸਟਮ ਪੈਦਾ ਹੋਣ ਤੋਂ ਬਾਅਦ ਇਹ ਸਿਸਟਮ ਰਾਤ ਨੂੰ ਪਹਾੜੀ ਖੇਤਰਾਂ ਦੇ ਵਿੱਚੋਂ ਪੰਜਾਬ ਵੱਲ ਨੂੰ ਗੁਜ਼ਰੂਗਾ। ਤਾਂ ਪੰਜਾਬ ਵੱਲ ਨੂੰ ਗੁਜ਼ਰਦੇ ਸਮੇਂ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਕੱਲ੍ਹ ਨੂੰ 5 ਤਰੀਕ ਨੂੰ, ਤਾਂ ਕੱਲ੍ਹ ਨੂੰ ਸਵੇਰ ਦੇ ਸਮੇਂ ਠੰਡੀਆਂ ਠੁਰ ਠੁਰ ਕਰਦੀਆਂ ਹਵਾਵਾਂ ਜਿਹੜੀਆਂ ਪੰਜਾਬ ਵੱਲ ਨੂੰ ਆਉਣਗੀਆਂ ਤੇ ਉਹ ਹਵਾਵਾਂ ਦੇ ਨਾਲ ਆਪਾਂ ਨੂੰ ਕੋਟੀਆਂ ਸਵੈਟਰ ਪਾਉਣ ਦੇ ਲਈ ਜਿਹੜੀ ਮਜਬੂਰੀ ਆ ਉਹ ਬਣਾਉਣੀ ਪਊਗੀ, ਕਿਉਂਕਿ ਮਜਬੂਰ ਹੋਣਾ ਪਊਗਾ, ਠੰਡ ਇੰਨੀ ਵਧਣੀ ਸ਼ੁਰੂ ਹੋ ਜਾਊਗੀ। ਇਸ ਸਿਸਟਮ ਦੇ ਨਾਲ ਠੰਡ ਦੇ ਜਿਹੜਾ ਪੂਰਾ ਜ਼ੋਰ ਫੜ ਲੈਣਾ। ਤੇ ਆਪਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਹੁੰਦੇ ਆ ਕਿ ਸਿਆਣੇ ਕਹਿੰਦੇ ਹੁੰਦੇ ਨੇ ਕਿ ਜਾਂ ਠੰਡ ਆਉਂਦੀ ਲੱਗਦੀ ਹੈ ਜਾਂ ਜਾਂਦੀ, ਇਸ ਕਰਕੇ ਠੰਡ ਆ ਜਿਹੜੀ ਉਹ ਲੱਗਣੀ ਸ਼ੁਰੂ ਹੋ ਜਾਣੀ ਆ ਹੁਣ। ਇਸ ਕਰਕੇ ਆਪਣਾ ਬਚਾਅ ਜ਼ਰੂਰ ਕਰਿਓ ਜੀ। ਤੇ ਕਿਸਾਨ ਭਰਾਵਾਂ ਨੂੰ ਅੱਜ ਤੇ ਕੱਲ੍ਹ ਦੇ ਦਿਨ ਦੇ ਲਈ ਮੈਂ ਆਪਣੇ ਵੱਲੋਂ ਇੱਕ ਜ਼ਰੂਰੀ ਬੇਨਤੀ ਜਾਂ ਰਿਕੁਐਸਟ ਕਹਿ ਲਓ ਜਾਂ ਬੇਨਤੀ ਕਹਿ ਲਓ ਕਰਨੀ ਚਾਹੁੰਦਾ ਕਿ ਜਿਹੜਾ ਕਿਸਾਨ ਭਰਾ ਅੱਜ ਬੀਜਣੀ ਚਾਹੁੰਦਾ ਆਪਣੀ ਕਣਕ ਫਸਲ, ਉਹ ਅੱਜ ਦਾ ਦਿਨ ਨਾ ਬੀਜੇ, ਕਿਉਂਕਿ ਅੱਜ ਤੇ ਕੱਲ੍ਹ ਨੂੰ ਇਹ ਸਿਸਟਮ ਕਿਸੇ ਵੀ ਪਾਸੇ ਨੂੰ ਕਵਰ ਕਰ ਸਕਦਾ। ਜ਼ਿਆਦਾਤਰ ਇਹ ਮਾਝੇ ਤੇ ਦੁਆਬੇ ਦੇ ਖੇਤਰ ਨੂੰ 20 ਤੋਂ 25, 25 ਤੋਂ 30% ਇਲਾਕਿਆਂ ਨੂੰ ਕਵਰ ਕਰੂਗਾ। ਪਰ ਜਿਹੜੇ ਮਾਲਵੇ ਦੇ ਦੱਖਣੀ ਜਾਂ ਪੂਰਬੀ ਖੇਤਰ ਨੇ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਮੀਂਹ ਦਾ ਛਿੱਟਾ ਛਰਾਟਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਜੀ। ਤੇ ਇਸ ਕਰਕੇ ਕਿਸਾਨ ਭਰਾਵਾਂ ਨੂੰ ਜਿਹੜੀ ਇਹ ਬੇਨਤੀ ਹੈ ਜ਼ਰੂਰੀ ਕਿ ਤੁਸੀਂ ਜ਼ਰੂਰ ਆਪਣੇ ਇਸ ਚੀਜ਼ ਦੇ ਵੱਲ ਗੌਰ ਕਰਿਓ ਕਿ ਅੱਜ ਦੇ ਇੱਕ ਦਿਨ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਅੱਜ ਤੇ ਕੱਲ੍ਹ ਦੇ ਨਾਲ, ਕਿਉਂਕਿ ਦੇਖੋ DAP ਪਹਿਲਾਂ ਹੀ ਬਹੁਤ ਘੱਟ ਮਿਲਦਾ ਆਪਾਂ ਨੂੰ, ਤੇ ਦੂਜਾ ਜਿਹੜਾ ਬੀ ਆ ਉਹ ਬਹੁਤ ਮਹਿੰਗਾ। ਵੀ ਜੇਕਰ ਆਪਣੇ ਇਸ ਸਿਸਟਮ ਦੇ ਉੱਤੇ ਮਾੜਾ ਮਾੜਾ ਵੀ ਮੀਂਹ ਪੈ ਗਿਆ, ਹਲਕਾ ਹਲਕਾ ਛਿੜਕਾਅ ਵੀ ਹੋ ਗਿਆ ਮੀਂਹ ਦਾ, ਤਾਂ ਵੀ ਇਹ ਜਿਹੜਾ ਨੁਕਸਾਨ ਹੋ ਜਾਣਾ ਜੀ। ਯਾਨੀ ਕਿ ਕੰਡ ਆ ਜਿਹੜੀ ਉਹਦੇ ਉੱਤੇ, ਕਰੰਡ ਕਹਿੰਦੇ ਨੇ ਜਿਹਨੂੰ, ਉਹ ਹੋ ਜਾਣੀ ਆ। ਇਸ ਕਰਕੇ ਜਿਹੜੀ ਫਸਲ ਆ ਅਤੇ DAP ਆ ਉਹ ਬੇਕਾਰ ਜਾਣਾ। ਤਾਂ ਅੱਜ ਦਾ ਤੇ ਕੱਲ੍ਹ ਦਾ ਦਿਨ ਥੋੜ੍ਹਾ ਜਿਹਾ ਰੋਕ ਸਕਦੇ ਹੋ ਤਾਂ ਰੋਕ ਲਿਓ ਜ਼ਰੂਰ ਇਸ ਚੀਜ਼ ਨੂੰ, ਬਿਜਾਈ ਜਿਹੜੀ ਆਪਾਂ ਕਰ ਰਹੇ ਹਾਂ ਕਣਕਾਂ ਦੀ। ਬਾਕੀ ਕੰਮ ਕਾਰ ਤਾਂ ਕਰਦੇ ਰਹੋ ਜਿਵੇਂ ਵੀ ਕਰ ਰਹੇ ਹੋ ਤੁਸੀਂ, ਪਰ ਬਿਜਾਈ ਆ ਜਿਹੜੀ ਉਹਨੂੰ ਰੋਕ ਲਿਓ ਕੱਲ੍ਹ ਦਾ ਦਿਨ ਦੇਖ ਕੇ ਬਸ। ਉਸ ਤੋਂ ਬਾਅਦ ਜਿਹੜਾ ਆਪਣਾ ਫਿਰ 15 ਤਰੀਕ ਤੱਕ ਕੋਈ ਵੀ ਸਿਸਟਮ ਨੇੜੇ ਦਾ ਇਹਦੇ ਦਿਖਾਈ ਨਹੀਂ ਦੇ ਰਿਹਾ ਜੀ। ਇਹ ਵੀ ਹਲਕਾ ਹੀ ਸਿਸਟਮ ਆ, ਕੋਈ ਇਹ ਨਹੀਂ ਹੈਗਾ ਕਿ ਬਹੁਤ ਤਕੜਾ ਸਿਸਟਮ ਹੈ, ਇਸ ਤਰ੍ਹਾਂ ਦਾ ਹਜੇ ਕੁਝ ਨਹੀਂ। ਪੁਰੇ ਦੀਆਂ ਹਵਾਵਾਂ ਸਵੇਰ ਦੇ ਸਮੇਂ ਤੋਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਬਹੁਤ ਸਾਰੇ ਖੇਤਰਾਂ ਦੇ ਵਿੱਚ, ਤੇ ਪੁਰੇ ਦੀ ਹਵਾ ਚੱਲਣ ਦੇ ਬਾਅਦ ਦੁਪਹਿਰ ਦੇ ਸਮੇਂ ਇਹ ਥੋੜ੍ਹੀਆਂ ਜਿਹੀਆਂ ਤੇਜ਼ ਹੋਣਗੀਆਂ। ਤੇ ਅੱਜ ਜਿਹੜੀ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਬਣੀ ਆ ਉਹ 24-25% ਬਣੀ ਆ ਦੇਰ ਸ਼ਾਮ ਤੱਕ। ਤੇ ਉਸ ਤੋਂ ਬਾਅਦ ਰਾਤ ਨੂੰ ਵੀ ਮੀਂਹ ਦੇ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਐਕਟਿਵ ਹੋਣਗੇ, ਮੀਂਹ ਦੀਆਂ ਕਾਰਵਾਈਆਂ ਬਣ ਸਕਦੀਆਂ ਨੇ। ਉਹ ਅਸੀਂ ਤੁਹਾਨੂੰ ਦੁਪਹਿਰ ਦੇ ਸਮੇਂ ਜਾਂ ਦੁਪਹਿਰ ਤੋਂ ਬਾਅਦ ਜਿਹੜੀ ਉਹ ਸਾਂਝੀ ਕਰ ਦੇਵਾਂਗੇ, ਜਿਹੜੇ ਸੱਜਣ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ। ਕਿਉਂਕਿ ਦੇਖੋ ਭਰਾਵੋ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਵਿਊਆਂ ਦੇ ਚੱਕਰਾਂ ਦੇ ਵਿੱਚ ਤੁਹਾਡੇ ਨਾਲ ਇਹ ਵਾਰ-ਵਾਰ ਲਾਈਵ ਹੁੰਦੇ ਹਾਂ ਜਾਂ ਅਸੀਂ ਤੁਹਾਨੂੰ ਕਮੈਂਟ ਕਰਨ ਦੇ ਲਈ ਕਹਿੰਦੇ ਹਾਂ। ਅਸੀਂ ਸਿਰਫ ਤੁਹਾਡੇ ਪਿਆਰ ਦੀ ਜਿਹੜੀ ਸਪੋਰਟ ਹੈ ਉਹ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਤੁਸੀਂ ਵੀ ਸਾਨੂੰ ਆਪਣੇ ਇਲਾਕਿਆਂ ਦੀ ਪਹੁੰਚਾਓ, ਤਾਂ ਕਿ ਅਸੀਂ ਜਿਹੜੇ ਸੱਜਣ ਮਿੱਤਰ ਸਾਡੇ ਤੇ ਕਿੰਤੂ ਪਰੰਤੂ ਕਰਨ ਵਾਲੇ ਹੁੰਦੇ ਨੇ ਉਹਨਾਂ ਨੂੰ ਇਹ ਜਾਣਕਾਰੀ ਦੇ ਦਈਏ ਕਿ ਹਾਂ ਜੀ, ਜਿਵੇਂ ਅਸੀਂ ਕਿਹਾ ਸੀ ਸਿਸਟਮ ਪਹੁੰਚ ਚੁੱਕਿਆ ਉਹਨਾਂ ਇਲਾਕਿਆਂ ਵਿੱਚ, ਤਾਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜੇ। ਕਿਉਂਕਿ ਦੇਖੋ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਆ ਰਹੀ ਆ, ਤਾਂ ਠੰਡਕ ਵੀ ਬਣਨੀ ਸ਼ੁਰੂ ਹੋ ਗਿਆ, ਤਾਪਮਾਨ ਵੀ ਜਿਹੜੇ ਦਿਨ ਦੇ 32-33 ਡਿਗਰੀ ਸੀ ਜਾਂ 30-32 ਡਿਗਰੀ ਸੀ, ਉਹ 28, 29, 30 ਕੁ ਡਿਗਰੀ ਤੱਕ ਰਹਿ ਗਏ। ਤੇ ਰਾਤਾਂ ਦੇ ਤਾਪਮਾਨ ਜਾਂ ਸਵੇਰ ਦੇ ਤਾਪਮਾਨ ਨੇ ਜਿਹੜੇ ਉਹ 15 ਤੋਂ ਲੈ ਕੇ 17, 16 ਇਸ ਤਰ੍ਹਾਂ ਜਿਹੜੇ ਦਰਜ ਕੀਤੇ ਜਾ ਰਹੇ ਨੇ। ਤੇ ਬਾਕੀ ਤੁਸੀਂ ਵੀ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਜ਼ਰੂਰ ਸੈਂਡ ਕਰਿਓ, ਤਾਂ ਕਿ ਅਸੀਂ ਜਿਉਂ ਹੀ ਮੌਸਮ ਤਬਦੀਲ ਹੁੰਦਾ ਉਹਦੀ ਜਾਣਕਾਰੀ ਹੋਰ ਸੱਜਣਾ ਮਿੱਤਰਾਂ ਤੱਕ ਭੇਜ ਸਕੀਏ। ਕਿਉਂਕਿ ਇਹ ਬੱਦਲਵਾਈ ਜਿਹੜੀ ਜ਼ਿਆਦਾਤਰ ਗੁਰਦਾਸਪੁਰ ਵਾਲੀ ਸਾਈਡ ਤੋਂ, ਫਿਰੋਜ਼ਪੁਰ ਵਾਲੀ ਸਾਈਡ ਤੋਂ, ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ ਐਂਟਰ ਹੁੰਦੀ ਹੋਈ ਫਿਰ ਉੱਪਰਲੇ ਹਿੱਸਿਆਂ ਵੱਲ ਤੇ ਥੱਲੜੇ ਹਿੱਸਿਆਂ ਵੱਲ ਨੂੰ ਥੋੜ੍ਹੀ ਥੋੜ੍ਹੀ ਵਧੂਗੀ, ਤਾਂ ਉਹਦੇ ਨਾਲ ਕਿਤੇ ਛਿੱਟਾ ਸਰਾਟਾ ਜਾਂ ਕਣੀ ਕਾਮਣਾ, ਬੂੰਦਾਬਾਂਦੀ, ਇਸ ਤਰ੍ਹਾਂ ਦੀਆਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਅੱਜ ਦੇ ਦਿਨ ਆਪਾਂ ਨੂੰ ਦੇਖਣ ਮਿਲਣਗੀਆਂ ਦੁਪਹਿਰ ਤੋਂ ਬਾਅਦ, ਯਾਨੀ ਕਿ ਰਾਤ ਦੇ ਸਮੇਂ ਤੱਕ।
ਜਿਵੇਂ ਵੀ ਅਪਡੇਟ ਆਊਗੀ ਰਾਤ ਨੂੰ, ਉਹ ਆਪਾਂ ਲਾਈਵ ਹੋ ਕੇ ਜਾਂ ਦੁਪਹਿਰ ਤੋਂ ਬਾਅਦ ਜਿਵੇਂ ਵੀ ਤਬਦੀਲੀ ਹੋਊਗੀ, ਬੱਦਲ ਕਿੰਨੇ ਕੁ ਸਟਰੋਂਗ ਆਉਂਦੇ ਨੇ, ਉਹਦੇ ਬਾਰੇ ਅਪਡੇਟ ਆਪਾਂ ਸਾਂਝੀ ਕਰ ਦੇਵਾਂਗੇ ਜੀ। ਫਿਲਹਾਲ ਜਿਹੜੀ ਅਪਡੇਟ ਪ੍ਰਾਪਤ ਹੋਈ ਆ, ਉਹਦੇ ਮੁਤਾਬਕ ਗੱਲਬਾਤ ਇਹੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ 24% ਚਾਂਸ ਦਿਨ ਦੇ ਨੇ ਦੁਪਹਿਰ ਤੋਂ ਬਾਅਦ ਤੇ ਰਾਤ ਨੂੰ ਵੀ ਇੰਨੇ ਕੁ ਚਾਂਸ ਬਣ ਰਹੇ ਨੇ ਅਜੇ, ਤੇ ਕੱਲ੍ਹ ਨੂੰ ਥੋੜ੍ਹੀ ਜਿਹੀ ਠੰਡਕ ਜ਼ਿਆਦਾ ਬਣਨੀ ਆ। ਇਸ ਕਰਕੇ ਮੌਸਮ ਦੇ ਤਬਦੀਲੀ ਜਿਉਂ-ਜਿਉਂ ਹੋ ਰਹੀ ਹੈ ਜੀ, ਉਹਦੇ ਬਾਰੇ ਤੁਹਾਡੇ ਤੱਕ ਸਮੇਂ ਤੋਂ ਪਹਿਲਾਂ ਜਾਣਕਾਰੀ ਪਹੁੰਚਾਉਂਦੇ ਰਹਾਂਗੇ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਪੋਰਟ ਕਰਿਓ ਜੀ, ਕਿਉਂਕਿ ਦੇਖੋ ਜਿਹੜੇ ਇਹ ਸਿਸਟਮ ਆ, ਇਹ ਕੋਈ ਜ਼ਿਆਦਾ ਤਕੜਾ ਤਾਂ ਨਹੀਂ ਕਹਿ ਸਕਦੇ ਅਸੀਂ, ਇਹ ਹਲਕਾ ਸਿਸਟਮ ਬਣਿਆ ਹੋਇਆ। ਪਹਾੜੀ ਖੇਤਰਾਂ ਦੇ ਵਿੱਚ ਇਸ ਸਿਸਟਮ ਦੇ ਨਾਲ ਅੱਜ 4 ਤਰੀਕ, 5 ਤਰੀਕ ਤੇ 6 ਤਰੀਕ ਤੱਕ ਬਰਫ਼ਬਾਰੀ ਜਿਹੜੀ ਹੋਊਗੀ, ਯਾਨੀ ਕਿ ਮੀਂਹ ਵੀ ਪਊਗਾ ਤੇ ਬਰਫ਼ਬਾਰੀ ਵੀ, ਜਦੋਂ ਟੈਂਪਰੇਚਰ ਡਾਊਨ ਹੋ ਜਾਂਦੇ ਨੇ ਤਾਂ ਬਰਫ਼ਬਾਰੀ ਵੀ ਉਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ। ਤਾਂ ਬਰਫ਼ਬਾਰੀ ਹੋਣ ਤੋਂ ਬਾਅਦ ਜਦੋਂ ਉੱਤਰ ਪੱਛਮੀ ਹਵਾਵਾਂ ਵਾਪਸੀ ਕਰਨਗੀਆਂ ਤਾਂ ਸੀਤ ਲਹਿਰ ਵਾਲਾ ਕੰਮ ਜਿਹੜਾ ਹੋ ਜਾਣਾ, ਯਾਨੀ ਕਿ ਠੰਡੀਆਂ ਹਵਾਵਾਂ ਜਿਹੜੀਆਂ ਉੱਧਰੋਂ ਵਾਪਸੀ ਕਰਨਗੀਆਂ ਤੇ ਉਹਨਾਂ ਦੇ ਨਾਲ ਜਿਹੜੇ ਆਪਾਂ ਨੂੰ ਠੰਡ ਹੋਰ ਵਧਣੀ ਸ਼ੁਰੂ ਹੋ ਜੂ ਤੇ ਪੰਜਾਬ ਦਾ ਜਿਹੜੇ ਮੈਦਾਨੀ ਖੇਤਰ ਨੇ, ਇਹਨਾਂ ਦਾ ਤਾਪਮਾਨ ਹੋਰ ਵੀ ਵਧਣਾ ਸ਼ੁਰੂ ਹੋ ਜਾਊਗਾ ਜੀ, ਇਹਨਾਂ ਸੌਰੀ ਘਟਣਾ ਸ਼ੁਰੂ ਹੋ ਜਾਊਗਾ। ਤੇ ਇਸ ਕਰਕੇ ਰਾਤਾਂ ਦੇ ਤਾਪਮਾਨ ਜਿਹੜੇ ਹੋਰ ਵੀ ਘਟਣਗੇ, ਜਿਹੜੇ ਹੁਣ 16 17 ਨੇ ਉਹ 15, 14, 13 ਡਿਗਰੀ ਤੱਕ ਜਾ ਸਕਦੇ ਨੇ ਤੇ ਦਿਨ ਦੇ ਤਾਪਮਾਨ ਜਿਹੜੇ ਉਹ 28, 29, 30 ਡਿਗਰੀ ਤੱਕ ਜਿਹੜੇ ਪਹੁੰਚੇ ਹੋਏ ਨੇ, ਉਹ ਵੀ 25, 26, 27 ਤੱਕ ਜਿਹੜੇ ਪਹੁੰਚਣ ਦੀ ਉਮੀਦ ਬਣੀ ਹੋਈ ਹੈ ਜੀ। ਤੇ ਜਿਉਂ-ਜਿਉਂ ਨੇੜੇ ਆ ਰਿਹਾ ਸਿਸਟਮ, ਤਿਉਂ-ਤਿਉਂ ਅਸੀਂ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਸਮੇਂ ਤੋਂ ਪਹਿਲਾਂ ਪਹੁੰਚਾਉਂਦੇ ਰਹਾਂਗੇ ਜੀ। ਜਿੰਨੇ ਸੱਜਣ ਮਿੱਤਰ ਮੇਰੇ ਨਾਲ ਜੁੜੇ, ਲਾਈਕ ਕੀਤਾ ਜਿਨ੍ਹਾਂ ਨੇ, ਤਾਂ ਉਹਨਾਂ ਸਾਰਿਆਂ ਦਾ ਧੰਨਵਾਦ ਜੀ। ਤੇ ਇਸ ਵੇਲੇ ਦੀ ਅਪਡੇਟ ਇਹੀ ਸੀ ਕਿ ਮੌਸਮ ਦੇ ਵਿੱਚ ਤਬਦੀਲੀ ਹੈ ਜਿਹੜੀ ਉਹ ਦੁਪਹਿਰ ਦੇ ਬਾਅਦ ਆਉਣੀ ਸ਼ੁਰੂ ਹੋ ਜੂਗੀ। ਪੁਰੇ ਦੀਆਂ ਹਵਾਵਾਂ ਨੇ ਤਾਂ ਵਾਪਸੀ ਕੱਲ੍ਹ ਵੀ ਕੀਤੀ ਸੀ, ਅੱਜ ਥੋੜ੍ਹੀ ਜਿਹੀ ਤੇਜ਼ ਹੈ ਤੇ ਦੁਪਹਿਰ ਕੁ ਦੇ ਸਮੇਂ 20 ਤੋਂ 25 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀਆਂ ਹਵਾਵਾਂ ਵੀ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇਸ ਸਮੇਂ ਹੋਰ ਕੋਈ ਅਪਡੇਟ ਨਹੀਂ ਹੈਗੀ ਜੀ। ਇਹੀ ਅਪਡੇਟ ਵੀ ਮੌਸਮ ਧੁੰਦਲਾਪਣ ਜਾਂ ਮੱਧਮ ਜਿਹੀ ਧੁੱਪ ਵਾਲਾ ਬਣਨਾ ਸ਼ੁਰੂ ਹੋਣਾ ਸ਼ੁਰੂ ਹੋ ਜਾਊਗਾ ਤੇ ਉਹ ਥੋੜ੍ਹੇ ਜਿਹੇ ਸਮੇਂ ਤੱਕ 10-11 ਵਜੇ ਤੱਕ ਜਿਹੜਾ ਉਹ ਸਿਸਟਮ ਐਕਟਿਵ ਹੋ ਕੇ ਆਪਣੇ ਲਵੇ ਨੂੰ ਹੌਲੀ ਹੌਲੀ ਅੱਗੇ ਵੱਲ ਨੂੰ ਵਧਣਾ ਸ਼ੁਰੂ ਹੋ ਜਾਊਗਾ। ਤਦ ਤੱਕ ਲਈ ਧੰਨਵਾਦ ਜੀ ਸਾਰੇ ਸੱਜਣਾ ਮਿੱਤਰਾਂ ਦਾ ਜਿੰਨੇ ਮੇਰੇ ਨਾਲ ਜੁੜੇ, ਤੇ ਬਾਕੀ ਦੁਪਹਿਰ ਤੋਂ ਬਾਅਦ ਜਿਵੇਂ ਵੀ ਅਪਡੇਟ ਆਊਗੀ ਤੁਹਾਡੇ ਤੱਕ ਸਾਂਝੀ ਜ਼ਰੂਰ ਕਰੂੰਗਾ। ਧੰਨਵਾਦ।